ਜਿਹੜਾ ਬਾਘੇ ਪੁਰਾਣੇ ਦੀ ਪੁਲਿਸ ਨੇ ਅੱਜ ਧੱਕਾ ਕੀਤਾ ਹੈਗਾ ਜਾਂ ਕੋਈ ਬੰਦੇ ਅਰੈਸਟ ਕੀਤੇ ਹੈਗੇ ਆ, ਉਹਦੇ 'ਚ ਅਸੀਂ ਇਹਨਾਂ ਨਾਲ ਪਹਿਲਾਂ ਅਫਸਰਾਂ ਨਾਲ ਗੱਲ ਕਰਾਂਗੇ ਵੀ ਇਹ ਸਾਡੇ ਬੰਦੇ ਜਿਹੜੇ ਇਹ ਰਿਹਾ ਕਰਦੇ ਆ ਜਾਂ ਨਹੀਂ ਕਰਦੇ। ਦੂਜੀ ਗੱਲ, ਅਸੀਂ ਇੱਥੋਂ ਦੀ ਪੁਲਿਸ ਨੂੰ ਖੁੱਲਾ ਚੈਲੰਜ ਕਰਦੇ ਆ ਬਾਘੇ ਪੁਰਾਣੀ ਨੂੰ ਵੀ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਐਸੇ ਚੌਂਕ 'ਚ ਸਵੇਰੇ 10 ਵਜੇ ਅਸੀਂ ਤੁਹਾਨੂੰ ਦੂਣੇ ਹੋ ਕੇ ਮਿਲਾਂਗੇ। ਕੋਈ ਗੱਲ ਨਹੀਂ ਹੈ, ਕੋਈ ਗੱਲ ਨਹੀਂ, ਕੋਈ ਇੱਕ ਮਿੰਟ ਭੈਣੇ ਰੁਕ ਜਾ, ਰੁਕ ਜਾ, ਕੋਈ ਗੱਲ ਨਹੀਂ। ਬਹੁਤ ਮੰਦਭਾਗੀ ਘਟਨਾ ਹੈ। ਇੱਕ ਮਿੰਟ ਭੈਣੇ ਰੁਕ ਜਾ। ਬਹੁਤ ਮੰਦਭਾਗੀ ਘਟਨਾ ਹੈ ਵੀ ਇੱਕ ਪਾਸੇ ਜਵਾਨ ਪੁੱਤ ਮਾਰਤਾ, ਕਤਲ ਹੋ ਗਿਆ, ਇੱਕ ਪਾਸੇ ਜਿਹੜੀ ਖਾਕੀ।
ਗੋਰਾ ਜੀ, ਪੁਲਿਸ ਪ੍ਰਸ਼ਾਸਨ ਦਾ ਕਹਿਣਾ ਕਿ ਪੰਜ ਬੰਦਿਆਂ ਤੇ FIR ਦਰਜ ਹੋਈ ਸੀ, ਜਿਨ੍ਹਾਂ ਦੇ ਵਿੱਚੋਂ ਚਾਰ ਬੰਦੇ ਅਰੈਸਟ ਕਰ ਰਹੇ ਆ, ਪੰਜਵੇਂ ਬੰਦੇ ਦੀ ਭਾਲ ਜਾਰੀ ਹੈ।
ਜੀ। ਜੀ।
ਇਹਦੇ ਨਾਲ ਲੋਕਾਂ ਨੂੰ ਬੜੀ ਦਿੱਕਤ ਆ ਰਹੀ ਸੀ, 4-5 ਕਿਲੋਮੀਟਰ ਤੱਕ ਦਾ ਜਿਹੜਾ ਜਾਮ ਵੀ ਲੱਗ ਗਿਆ ਸੀ।
ਠੀਕ ਹੈ ਤੁਹਾਡੀ ਗੱਲ, ਠੀਕ ਹੈ ਤੁਹਾਡੀ ਗੱਲ। ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਦਾ ਵੀ ਤੁਹਾਨੂੰ ਪੁਲਿਸ ਪ੍ਰਸ਼ਾਸਨ ਨੇ ਕੋਈ ਆਪਦਾ ਪੱਖ ਦੱਸਤਾ, ਕੀ ਪਰਿਵਾਰ ਨਾਲ ਬਹਿ ਕੇ ਕਿਸੇ ਨਾਲ ਗੱਲ ਹੋਈ? ਅਸੀਂ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਇੱਥੇ ਆਏ ਆ ਸਵੇਰੇ। ਅੱਜ ਤੁਹਾਨੂੰ ਪਤਾ, ਤੁਸੀਂ ਵੀ ਉੱਥੇ ਸੀ ਗਿੱਦੜਬਾਹੇ, ਪੱਤਰਕਾਰ ਨਾਲ ਜਿਹੜੀ ਵਧੀਕੀ ਕੀਤੀ ਉੱਥੋਂ ਦੀ ਬਲਜੀਤ ਕੌਰ ਮੰਤਰੀ ਨੇ, ਝਾੜੂ ਵਾਲੀ ਨੇ, ਤੇ ਖਾਕੀ ਧਾਰੀ ਪਰਚਾ ਦਰਜ ਕਰਨ ਨੂੰ ਤਿਆਰ ਨਹੀਂ, ਜੇ FIR ਕੀਤੀ ਹੈਗੀ ਆ ਤੇ ਇੱਕ ਲੰਡੂ ਕੀਤੀ ਹੈਗੀ ਆ। ਇਸ ਕਰਕੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਦੇ ਆ ਵੀ ਸਾਡਾ ਲੋਕਾਂ ਨਾਲ ਜਾਂ ਇੱਥੋਂ ਦੀ ਪੁਲਿਸ ਨਾਲ ਕੋਈ ਨਿੱਜੀ ਨਹੀਂ ਹੈ। ਜੇ ਕਹਿੰਦੇ ਵੀ ਪੰਜਵਾਂ ਬੰਦਾ ਸਵੇਰ 9 ਵਜੇ ਤੱਕ ਫੜ ਲਾਂਗੇ ਤਾਂ ਠੀਕ ਹੈ, ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾ ਲਾਂਗੇ ਆਪਦੇ ਹਿਸਾਬ ਨਾਲ। ਅਸੀਂ ਮਜ਼ਦੂਰ ਜਥੇਬੰਦੀਆਂ ਵੱਲੋਂ, ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਇਹਨਾਂ ਪਰਿਵਾਰਾਂ ਨੂੰ ਸਮਝਾ ਲਾਂਗੇ ਵੀ ਠੀਕ ਹੈ, ਸਵੇਰੇ ਆ ਜਿਹੜਾ ਵੀ ਆਪਾਂ 9 ਵਜੇ ਤੱਕ ਵੇਟ ਕਰਦੇ, ਜੇ ਪੰਜਵਾਂ ਬੰਦਾ ਅਰੈਸਟ ਹੋ ਜਾਂਦਾ ਤਾਂ ਅਸੀਂ ਇਹਦਾ ਸੰਸਕਾਰ ਕਰਾਂਗੇ। ਠੀਕ ਹੈ ਜੀ, ਇੱਥੇ ਲਾਠੀ ਚਾਰਜ ਤਾਂ ਕਰ ਸਕਦੇ ਆ, ਕੀ ਫਿਰ ਇਹ ਉਹਦੀਆਂ ਹੱਡੀਆਂ ਵੀ ਧੱਕੇ ਨਾਲ ਫੂਕ ਦੇਣਗੇ? ਕੀ ਉਹਦਾ ਸੰਸਕਾਰ ਵੀ ਇਹ ਧੱਕੇ ਨਾਲ ਕਰ ਦੇਣਗੇ? ਇਸ ਕਰਕੇ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈ, ਇਹ ਸੁਣ ਲੈ ਕੰਨ ਖੋਲ ਕੇ ਇੱਥੋਂ ਦੀ ਇੰਟੈਲੀਜੈਂਸੀ ਤੇ ਪੁੱਛ ਲੈ ਵੀ ਗੋਰਾ ਮੱਤਾ ਕੌਣ ਹੈ। ਇਹ ਇਹਨਾਂ ਨੂੰ ਸਾਫ਼ ਹੋ ਜਾਏ ਇੱਥੋਂ ਦੇ ਸਿਸਟਮ ਨੂੰ ਵੀ ਅਸੀਂ ਪੂਰੇ ਪੰਜਾਬ ਦੀ ਜਿਹੜੀ ਕਾਲ ਹੈ ਉਹ ਦੇਤੀ ਹੈਗੀ ਆ। ਜੇ ਕਿਸੇ ਤਰੀਕੇ ਦਾ ਇਹਨਾਂ ਨੇ ਜੇ ਧੱਕਾ ਕੀਤਾ ਹੈਗਾ, ਉਹਦਾ ਜਵਾਬ ਆ ਜਿਹੜਾ ਸਵੇਰੇ ਅਸੀਂ 10 ਵਜੇ ਦੇਣ ਨੂੰ ਆ ਜਿਹੜਾ ਤਿਆਰ ਬੈਠੇ ਹੈਗੇ ਆ। ਅਸੀਂ ਫਿਰ ਚੈਲੰਜ ਕਰਦੇ ਹਾਂ ਇੱਥੋਂ ਦੇ SHO ਨੂੰ, ਇੱਥੋਂ ਦੇ DSP ਨੂੰ, ਇੱਥੋਂ ਦੇ SSP ਨੂੰ, ਇੱਥੋਂ ਦੇ ਸਿਸਟਮ ਨੂੰ ਵੀ ਜੇ ਤੁਸੀਂ ਇਸੇ ਤਰ੍ਹਾਂ ਹੀ ਗੰਦ ਪਾਓਗੇ ਤਾਂ ਇਹ ਪੂਰੇ ਪੰਜਾਬ ਦੀ ਕਹਾਣੀ ਹੈ। ਕਿਤੇ ਪੱਤਰਕਾਰਾਂ ਦੀ ਕੁੱਟ, ਕਿਤੇ ਮਾਸਟਰਾਂ ਦੀ ਲੁੱਟ, ਕਿਤੇ ਹਰੇਕ ਪਾਸੋਂ ਪੰਜਾਬ ਦਾ ਉਜਾੜਾ ਕਰ ਰਹੀ ਹੈ ਤੇ ਮੋਹਰਾ ਕੌਣ ਬਣ ਰਿਹਾ? ਇੱਥੋਂ ਦੀ ਖਾਕੀਧਾਰੀ ਵਰਦੀ। ਇਸ ਕਰਕੇ ਸਾਡੀ ਇਹ ਬੇਨਤੀ ਹੈ ਇੱਥੋਂ ਦੀ ਖਾਕੀਧਾਰੀ ਵਰਦੀ ਨੂੰ ਵੀ ਤੁਸੀਂ ਸਾਡੇ ਘਰਾਂ ਦੇ ਧੀ ਪੁੱਤ ਆ, ਜੇ ਇਸ ਤਰੀਕੇ ਨਾਲ ਕੰਮ ਚਲਾਓਗੇ ਤੇ ਤੁਹਾਡਾ 2027 ਦੇ ਵਿੱਚ ਜਿਹੜਾ ਹਸ਼ਰ ਹੈ, ਅਸੀਂ ਵੀ ਫਿਰ ਭਾਲ ਭਾਲ ਕੇ ਲਿਆਵਾਂਗੇ। ਕੋਈ ਗੱਲ ਨਹੀਂ, ਉਹ ਦਿਨ ਦੂਰ ਨਹੀਂ ਜਿਹੜੇ ਲੋਕਾਂ ਨਾਲ ਧੱਕਾ ਕਰਨਗੇ ਲੋਕ, ਚਾਹੇ ਉਹ ਪੁਲਿਸ ਵਾਲਾ, ਚਾਹੇ ਕੋਈ MLA ਆ, ਚਾਹੇ ਕੋਈ ਝਾੜੂ ਆ, ਚਾਹੇ ਕੋਈ ਕਾਂਗਰਸੀ ਆ, ਚਾਹੇ ਕੋਈ ਅਕਾਲੀ ਆ, ਕਿਸ ਤਰ੍ਹਾਂ ਦਾ ਕੋਈ ਧੱਕਾ ਹੋਊਗਾ ਸਮਾਜ ਦੇ ਅੰਦਰ ਤੇ ਅਸੀਂ ਸਮਾਜ ਦੇ ਨਾਲ ਖੜੇ ਆ ਜੀ।
ਕੀ ਲੱਗਦਾ, ਪੁਲਿਸ ਪ੍ਰਸ਼ਾਸਨ ਤੇ ਕੋਈ ਪੋਲੀਟੀਕਲ ਦਬਾਅ ਹੋ ਸਕਦਾ?
ਦੇਖੋ, ਪੁਲਿਸ ਤਾਂ ਚਲਾ ਹੀ, ਪੋਲੀਟੀਕਲ ਦਬਾਅ ਹੀ ਤਾਂ ਚਲਾ ਰਿਹਾ ਨਾ ਪੁਲਿਸ ਨੂੰ। ਪੁਲਿਸ ਆਪਦੀ ਪਾਵਰ ਭੁੱਲ ਗਈ ਆ। ਅੱਜ ਕੱਲ ਮੈਨੂੰ ਦੱਸੋ, ਪੁਲਿਸ ਪਾਵਰ ਵਰਤ ਕਿੱਥੇ ਰਹੀ ਆ? ਜੋ ਇੱਥੋਂ ਦੇ ਐਮਐਲਏ ਨੇ ਕਹਿਤਾ, ਜੋ ਇੱਥੋਂ ਦੇ ਮੰਤਰੀ ਨੇ ਕਹਿਤਾ, ਉਹ ਕੁਝ ਕਰਨਾ ਇੱਥੋਂ ਦੀ ਪੁਲਿਸ ਨੇ। ਇਸ ਕਰਕੇ ਜਿਹੜੀ ਲੋਕਾਂ ਦੀ ਇਸ ਤਰ੍ਹਾਂ ਇਸ ਬਾਘੇ ਪੁਰਾਣੇ ਦੇ ਇਕੱਠ ਨੂੰ ਖੇਡਣਾ, ਇੱਕ ਪਾਸੇ ਕਤਲ ਹੋਇਆ, ਇੱਕ ਪਾਸੇ ਇਨਸਾਫ ਨਾ ਦਿੱਤਾ ਜਾਣਾ, ਬਹੁਤ ਮੰਦਭਾਗੀ ਘਟਨਾ ਹੈਗੀ ਆ।
ਪਰ ਪੁਲਿਸ ਹੈ ਜਿਹੜੀ, ਪੁਲਿਸ ਕੰਨੀਓਂ ਤਾਂ ਕਰਕੇ ਧਰਨਾ ਚੁਕਾਇਆ ਜਾ ਰਿਹਾ ਵੀ ਇੱਥੇ ਲੋਕਾਂ ਨੂੰ ਦਿੱਕਤਾਂ ਪਰੇਸ਼ਾਨੀਆਂ।
ਬਿਲਕੁਲ, ਬਿਲਕੁਲ ਠੀਕ ਹੈ। ਜੇ ਪਰਿਵਾਰ ਨੂੰ ਕਿਸੇ ਨੇ ਭਰੋਸਾ ਦਿੱਤਾ ਹੁੰਦਾ, ਭਰੋਸੇ 'ਚ ਲਿਆ ਹੁੰਦਾ, ਇਹਦਾ ਮਤਲਬ ਸਿੱਧਾ ਸਿੱਧਾ ਕੀ ਹੈ ਵੀ ਜਿਹੜੀ ਪੁਲਿਸ ਹੈਗੀ ਆ, ਉਹ ਪਰਿਵਾਰ ਨੂੰ ਭਰੋਸਾ ਦਿਵਾਉਣ 'ਚ ਜਾਂ ਗੱਲਬਾਤ ਕਰਨ 'ਚ ਕਿਤੇ ਨਾ ਕਿਤੇ ਅਣਫੇਲ ਰਹੀ ਹੈ। ਉਹ ਕਹਿੰਦੇ ਵੀ ਆਓ ਚਾਰ ਬੰਦੇ ਗੱਲ ਕਰੀਏ, ਤੁਹਾਡਾ ਜਿਹੜਾ ਪੰਜਵਾਂ ਬੰਦਾ ਉਹ ਟਾਈਮ ਦੇਣ, ਸਵੇਰੇ ਦੇ ਦੇਣ। ਅਸੀਂ ਕਹਿੰਦੇ ਆ, ਅਸੀਂ ਜਥੇਬੰਦੀ ਵੱਲੋਂ ਕਹਿੰਦੇ ਆ, ਪਰਿਵਾਰ ਤੋਂ ਬਿਨਾਂ ਪੁੱਛੇ ਕਹਿੰਦੇ ਆ ਵੀ ਸਵੇਰੇ 10 ਵਜੇ ਤੱਕ ਬੰਦਾ ਤੁਸੀਂ ਜਿਹੜਾ ਗ੍ਰਿਫਤਾਰ ਕਰ ਲਓ। ਸਾਨੂੰ ਲੋਕਾਂ ਦੇ ਰਾਹ ਰੋਕ ਕੇ ਲੋਕਾਂ ਨੂੰ ਪਰੇਸ਼ਾਨ
ਗੋਰਾ ਜੀ, ਕੋਈ ਬੰਦੇ ਚੱਕੇ ਦੀ ਵੀ ਖਬਰ ਆ ਰਹੀ ਹੈ ਵੀ ਬੰਦੇ ਵੀ ਚੱਕੇ ਗਏ ਹੈਗੇ।
ਇੱਥੋਂ ਦੇ ਐਸਐਚਓ ਨਾਲ ਅਸੀਂ ਗੱਲ ਕਰਦੇ ਆ। ਉਹ ਜਿਹੜੇ ਬੰਦੇ ਚੱਕੇ ਆ, ਜਿਹੜਾ ਕੋਈ ਸਮਾਨ ਇਹਨਾਂ ਨੇ ਇੱਥੋਂ ਲੈ ਕੇ ਗਏ ਹੈਗੇ ਆ, ਅਸੀਂ ਉਹਨੂੰ ਤੁਰੰਤ ਰਿਹਾ ਕਰਾਵਾਂਗੇ। ਨਹੀਂ ਕਰਨਗੇ ਤਾਂ ਕੋਈ ਗੱਲ ਨਹੀਂ ਫਿਰ।
ਜੋ ਪੋਲੀਟੀਕਲ ਦਬਾਅ ਦੀ ਗੱਲ ਚੱਲ ਰਹੀ ਹੈ ਵੀ ਜਿਹੜੇ ਇੱਥੋਂ ਦੇ ਐਮਐਲਏ ਸੁਖਾਨੰਦ ਉਹ ਵੀ ਬਥੇਰੇ ਚਰਚਾ ਦੇ ਵਿੱਚ ਰਹਿੰਦੇ ਹੈਗੇ।
ਜੀ, ਦੇਖੋ, ਚਰਚਾ ਦੇ ਵਿੱਚ ਤਾਂ 92 ਭੇਡਾਂ ਹੀ ਰਹਿੰਦੀਆਂ, ਇਹਦਾ ਕੋਈ ਰੌਲਾ ਨਹੀਂ ਹੈ। ਤੇ ਹੁਣ ਬਲਜੀਤ ਕੌਰ ਜਿਹੜੀ ਮੰਤਰੀ ਹੈਗੀ ਆ, ਉਹ ਚਰਚਾ 'ਚ ਨਹੀਂ? ਮੀਡੀਆ ਦੇ ਹਮਲਾ ਨਹੀਂ? ਆਪਾਂ ਕੀ ਕਰਦੇ ਪਏ ਆ ਆਪਾਂ? ਮੈਂ ਉਹਨਾਂ ਪੱਤਰਕਾਰਾਂ ਭਰਾਵਾਂ ਨੂੰ ਵੀ ਬੇਨਤੀ ਕਰਦਾ ਜਿਹੜੇ ਗੋਦੀ ਚੱਕ ਮੀਡੀਆ ਬਣੇ ਹੋਏ ਆ, ਭਰਾਵੋ, 2027 ਦੂਰ ਨਹੀਂ। ਜੋ ਝਾੜੂ ਨੇ ਗੰਦ ਪਾਇਆ ਹੋਇਆ ਬਹੁਤ ਬਹੁਤ ਜ਼ਿਆਦਾ ਗਾਂਹ ਹੈ। ਇਸ ਕਰਕੇ ਆਪਾਂ ਪੱਤਰਕਾਰ ਜਿਹੜਾ ਚੌਥਾ ਥੰਮ੍ਹ ਆ ਆਜ਼ਾਦੀ ਦਾ, ਇਹਨੂੰ ਨਾ ਭੁੱਲੀਏ। ਅਸੀਂ ਹੁਣ ਤਾਂ ਅਫਸਰਾਂ ਨਾਲ, ਇੱਥੋਂ ਦੇ ਜਿਹੜੇ ਅਧਿਕਾਰੀ ਹੈਗੇ, ਐਸਐਚਓ ਨਾਲ ਗੱਲ ਕਰਦੇ ਹੈਗੇ ਆ। ਜੇ ਉਹ ਸਾਡੇ ਬੰਦੇ ਨਹੀਂ ਛੱਡਦੇ ਹੈਗੇ, ਠੀਕ ਆ, ਰੱਖ ਲਓ, ਕੋਈ ਗੱਲ ਨਹੀਂ। ਅਸੀਂ ਫਿਰ ਕਹਿੰਦੇ ਆ, ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਤੜਕੇ ਮਜ਼ਦੂਰ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਆ ਵੀ ਤੁਸੀਂ ਉਦੋਂ ਹੀ ਇਕੱਠੇ ਹੋਣਾ ਹੁੰਦਾ ਜਦੋਂ ਨਰੇਗਾ ਦਾ ਧਰਨਾ ਹੁੰਦਾ, ਤੁਸੀਂ ਉਦੋਂ ਹੀ ਇਕੱਠੇ ਹੋਣਾ ਹੁੰਦਾ ਜਦੋਂ ਕਣਕ ਦਾ ਰੌਲਾ ਹੁੰਦਾ, ਤੁਸੀਂ ਉਦੋਂ ਹੀ ਇਕੱਠੇ ਹੋਣਾ ਹੁੰਦਾ ਜਦੋਂ ਕੋਈ ਮੰਤਰੀ ਸੰਤਰੀ ਆਇਆ ਹੁੰਦਾ। ਅੱਜ ਜਵਾਨ ਪੁੱਤ ਮਜ਼ਦੂਰਾਂ ਦਾ ਮਰਿਆ ਤੇ ਮਜ਼ਦੂਰ ਭਰਾਵਾਂ ਨੂੰ, ਜਥੇਬੰਦੀਆਂ ਨੂੰ ਬੇਨਤੀ ਹੈ ਵੀ ਜਿਹੜੀਆਂ ਕਿਸਾਨ ਮਜ਼ਦੂਰ ਦਾ ਨਾਅਰਾ ਦਿੰਦੇ ਹੋ, ਤੇ ਵੀਰੇ ਅੱਜ ਕਿੱਥੇ ਹੋ? ਮੇਰਾ ਸਵਾਲ ਆ ਉਹਨਾਂ ਜਥੇਬੰਦੀਆਂ ਨੂੰ। ਇਸ ਕਰਕੇ ਦੇਖੋ, ਸਾਨੂੰ ਹੱਕ ਆ ਜਿਹੜੇ ਉਹ ਪਛਾਣਨ ਦੀ ਲੋੜ ਹੈਗੀ ਆ। ਅਸੀਂ ਇੱਥੋਂ ਦੇ ਐਸਐਚਓ ਨਾਲ ਗੱਲ ਕਰਦੇ ਆ, ਉਹਦਾ ਕੀ ਵਰਜਨ ਹੈਗਾ, ਕੋਈ ਗੱਲ ਨਹੀਂ। ਅਸੀਂ ਪੂਰੇ ਪੰਜਾਬ ਨੂੰ ਜਿਹੜੀ ਕਾਲ ਦਿੱਤੀ ਹੋਈ ਆ, ਸਵੇਰੇ ਮਿਲਾਂਗੇ 10 ਵਜੇ ਦੁੱਗਣੇ ਹੋ ਕੇ। ਧੰਨਵਾਦ।
ਓਕੇ ਗੋਰਾ ਜੀ।
ਓਕੇ, ਆਓ ਆਪਾਂ ਗੱਲ।